ਲੈ ਵੀ ਮਿੱਤਰੋ, ਆਪਾਂ ਆ ਰਹੇ ਭੈਣ ਹੋਰਾਂ ਕੋਲੇ ਪਿੰਡ ਦਲੇਰ ਵਾਲੇ, ਤੇ ਰਾਜੂ ਗਈ ਆ ਭੈਣ ਹੋਰਾਂ ਨਾਲ ਅੱਜ ਬਾਬੇ ਲਾਡੀ ਸ਼ਾਹ ਤੇ ਨਕੋਦਰ। ਤੇ ਰਾਜੂ ਤੋਂ ਵੀਡੀਓ ਪੈਣੀ ਨਹੀਂ ਵੀਰੇ, ਇੱਕ ਵੀਡੀਓ ਮੈਂ ਬਣਾ ਕੇ ਪਾਉਣਾ। ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ, ਸ਼ੇਅਰ ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ ਸਾਡੀ ਨੂੰ ਭਰਾ ਬਣ ਕੇ। ਤੁਹਾਨੂੰ ਵੀਡੀਓ ਦਿਖਾਉਣਾ, ਬਿੱਲੀ ਦਾ ਬਲੂੰਗੜਾ ਉੱਥੋਂ ਲਿਆਂਦਾ ਸਰਦੂਲਗੜ੍ਹ ਇਹਨਾਂ ਨੇ, ਜਿਹੜੀ ਬਿੱਲੀ ਕੁੱਤੀ ਨਾਲ ਲੜਦੀ ਦੇਖਦੇ ਆ ਤੁਸੀਂ ਵੀਡੀਓ ਚ ਇੱਕ ਚ। ਆਹ ਦਿਖਾਉਣਾ ਤੁਹਾਨੂੰ, ਸੁੱਤਾ ਪਿਆ ਵਿਚਾਰਾ। ਆਹ ਦੇਖ, ਆਹ ਬਿੱਲੀ ਦਾ ਬਲੂੰਗੜਾ ਇਹਨਾਂ ਨੇ ਵਿੱਚ ਗਜਾ ਰੱਖਿਆ ਇੱਥੇ, ਜਵਾਕਾਂ ਨੇ ਚੁੰਗਣੀ ਤੇ ਪਾਲਿਆ ਲਿਆ ਕੇ। ਤੇ ਇੱਕ ਹੋਰ ਦਿਖਾਉਣਾ ਸਾਨੂੰ, ਇਹਨਾਂ ਦੀ ਮਰ ਗਈ ਮਾਂ ਚੂਚਿਆਂ ਦੀ। ਚੂਚੇ ਰਹਿੰਦੇ ਮਗਰ ਮਗਰ, ਆਹ ਦੇ ਚੂਚੇ ਰਹਿੰਦੇ ਮਗਰ ਮਗਰ। ਇਹਨਾਂ ਨੇ ਬਾਹਲਾ ਕੁਛ ਸ਼ੌਂਕ ਨਾਲ ਪਾਲ ਰੱਖਿਆ, ਰਾਜੂ ਵਾਂਗੂ ਇਹ ਵੀ ਸ਼ੌਂਕ ਕਰਦੇ ਆ। ਆਹ ਤਿੰਨੇ ਚੂਚਿਆਂ ਦੀ ਮਾਂ ਮਰ ਗਈ ਵਿਚਾਰਿਆਂ ਦੀ, ਐ ਮਗਰ ਮਗਰ ਹੀ ਰਹਿੰਦੇ ਆ ਇਹ ਤਿੰਨੇ ਚੂਚੇ। ਆਹ ਦੇਖ, ਇੱਕ ਆ ਰਹੀ ਆ ਇਹਨਾਂ ਦੇ ਪੱਠ ਭਰਾਵਾ, ਦਿਖਾਉਣਾ ਬਾਹਰ ਆ। ਆ ਜਾ ਪੁੱਤ ਓਏ, ਦਿਖਾਈਏ ਪੱਠ। ਆ ਮੇਰੇ ਭਾਣਜੇ ਰਹਿ ਗਏ, ਬਾਕੀ ਸਾਰੇ ਜਵਾਕ ਆ। ਇੱਕ ਕੁੜੀ ਇੱਥੇ ਹੈਗੀ, ਬਾਕੀ ਸਾਰੇ ਨਕੋਦਰ ਗਏ ਆ। ਆਹ ਦੇ ਦੇਸੀ ਪੱਠ, ਵੱਡੀ ਬੱਕਰੀ ਆ ਦੇਸੀ, ਉਹ ਮੁਰਗੇ ਆ। ਤੇ ਇਹਨਾਂ ਦੀਆਂ ਝੋਟੀਆਂ ਦਿਖਾਉਣਾ ਤੈਨੂੰ ਭਰਾਵੋ। ਵੀਡੀਓ ਭਰਾ ਬਣ ਕੇ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ ਨੂੰ ਸਾਡੀ ਨੂੰ। ਆਹ ਸੋ ਵੱਡੀ ਭੈਣ ਕੀ ਝੋਟੀ ਆ ਭਰਾਵੋ, ਪਿੰਡ ਦਲੇਰ ਵਾਲਾ, ਵੱਡੀ ਭੈਣ ਕੀ ਝੋਟੀ ਆ। ਪਾਲੀ ਵਿਚਾਰਿਆਂ ਨੇ ਇਹਨਾਂ ਨੇ ਸ਼ੌਂਕ ਨਾਲ, ਗਰੀਬਾਂ ਨੇ ਇਹਨਾਂ ਨੇ ਵੀ। ਆ ਚੂਚਾ ਇਹਨਾਂ ਦਾ ਬਾਲਾ ਹੋਊਗਾ ਓਏ, ਹਨਾ ਬੱਚੀ? ਆਹ ਦੇ, ਆਹ ਦੇ ਕਿੱਡਾ ਮਸਤ ਹੈ ਓਏ, ਮਾਰਦਾ ਭਰਾਵਾ ਇਹ ਟੱਕਰ।
ਹੂੰ। ਇਹਦਾ ਹੀ ਹੈ। ਹੋਰ ਟੱਕਰ ਮਾਰਦਾ ਜਵਾਕਾਂ ਦੇ।
ਹੈਂ। ਆ ਆ ਗਈ ਭੈਣ ਦੀ ਬੈੜੀ ਇੱਕ, ਪਹਿਲੇ ਸੂਏ ਵਿਚਾਰੀ, ਚੱਲ ਦੁੱਧ ਹੋ ਜੂ ਇਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦੇ। ਆ ਝੋਟੀ ਖੜੀ ਆ ਹਨਾ, ਮਾਰਦੀ ਤਾਂ ਨਹੀਂ ਮੈਂ ਝੋਟੀ ਤੁਹਾਡੀ?
ਹੂੰ। ਨਾ ਨਾ।
ਝੋਟੀ ਮਾਰਦੀ ਹੈ ਨਾ ਪੁੱਤ ਓਏ, ਊਂ ਘੂਰਦੀ ਜੀ ਆ।
ਹੂੰ।
ਤੇ ਉਹ ਮੁਰਗੇ ਤੇਰੇ ਕਾਏ ਆਗੇ,
ਮੁਰਗੇ ਤਿੰਨ।
ਤੇ ਉਹ ਚੂਚੇ ਦੀ ਮਾਂ ਤੇ ਸਾਰਿਆਂ ਦੀ ਮਰੀ ਹੋਈ ਇਹਨਾਂ ਦੀ ਕਿ ਤਿੰਨਾਂ ਦੀ ਇਹਨਾਂ ਦੀ?
ਚਾਰ ਨੇ ਚੂਚੇ, ਉਹਦੀ ਮਾਂ ਮਰ ਗਈ।
ਚਾਰ ਆ ਇਹ। ਆ ਬੱਕਰੀਆਂ ਦੂਜੀ ਭੈਣ ਦੀਆਂ ਭਰਾਵੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ, ਹੱਥ ਬੰਨ ਕੇ ਬੇਨਤੀ ਆ। Thank you, ਧੰਨਵਾਦ ਭਰਾਵੋ।